ਭਰਾਵੋ, ਮੈਂ ਜਸਵਿੰਦਰ ਸਿੰਘ ਢਿੱਲੋਂ, ਕੋਕਾ ਕੋਲਾ ਅਟਾਰੀ, ਇੱਕ ਇੱਕ ਕਾਰੋਬਾਰੀ ਆਂ ਅਟਾਰੀ ਦਾ। ਮੇਰਾ ਗੁਨਾਹ ਆ, ਮੇਰਾ ਗੁਨਾਹ ਇਹ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ, ਮੈਂ ਇੱਕ ਗਰੀਬ ਪਰਿਵਾਰ 'ਚ ਪੈਦਾ ਹੋਇਆ। ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗੁਨਾਹ ਮੈਂ ਪੰਜਾਬ 'ਚ ਪੈਦਾ ਹੋਇਆ। ਉਹ ਤੋਂ ਵੱਡਾ ਗੁਨਾਹ ਕਿ ਅਸੀਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ। ਇੱਕ ਵੱਡਾ ਗੁਨਾਹ, ਫੇਲੀਅਰ ਸਰਕਾਰ ਸਾਡੀ, ਗੈਂਗਸਟਰ। ਅੱਜ ਅੱਜ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ, ਫੇਲੀਅਰ ਪੰਜਾਬ ਪੁਲਿਸ ਜੋ ਕੱਖ ਕਰ ਨਹੀਂ ਸਕੀ। ਅੱਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ। ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ, ਕੀ ਬੋਲਣ ਦੇ ਸੀਐਮ ਆਪਣੇ ਐਮਐਲਏ ਨੇ ਕਰਾ ਲਿਆ ਕੁਛ ਹੁੰਦਾ ਇੱਥੇ ਅਮਨਦੀਪ ਸਿੰਘ ਐਸਐਚਓ ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਇਹਨਾਂ ਦੱਲਿਆਂ ਨੂੰ ਫੜ ਕੇ ਅੰਦਰ ਕੀਤਾ ਹੋਣਾ ਸੀ। ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਮੁਲਾਜ਼ਮ ਤੇ ਵਿਸ਼ਵਾਸ ਨਹੀਂ। ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਣ ਦੇ ਆ, ਇਹ ਗੈਂਗਸਟਰ ਨੇ ਕਿਹਾ ਤੇਰੀ ਜੋ ਜੋੜ ਲਾਉਣਾ ਹੀ ਲਾ ਲਿਆ ਸਾਲਿਆ, ਤੇਰੀ ਰੈਕੀ ਕਰਨੇ ਹਥਿਆਰਾਂ ਵਾਲੇ ਬੰਦੇ ਲੈ ਕੇ ਬੈਠਾ ਹੈਂ। ਕੋਈ ਗੱਲ ਨਹੀਂ, ਕਹਿੰਦੇ ਤੈਨੂੰ ਟੱਕਰਨਾ ਤੇਰਾ ਮੇਰਾ ਪਰਿਵਾਰ ਬਾਅਦ ਚ ਮਾਰੂ, ਮੈਂ ਕਿਸੇ ਸਾਲੇ ਦੱਲੇ ਦੇ ਹੱਥੋਂ ਨਹੀਂ ਮਰਨਾ। ਪਹਿਲਾਂ ਚੌਂਕ ਦੇ ਵਿੱਚ ਅਟਾਰੀ ਮੈਂ ਆਪਣਾ ਗਿਆਰਾਂ ਸਾਲਾਂ ਬਾਅਦ ਹੋਇਆ ਪੁੱਤ, ਮੈਂ ਅੱਜ ਜਾਇਦਾਦ ਦਾ ਮਾਲਕ ਆ, ਦਾਅਵੇ ਨਾਲ ਕਹਿੰਦੇ ਆ ਗਿਆਰਾਂ ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣੇ ਰਿਵਾਲਵਰ ਨਾਲ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ, ਬਾਅਦ 'ਚ ਮਾਰੂ ਆਪਣੇ ਆਪਣੀ ਵਾਈਫ ਦੇ, ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇ ਇਲਜ਼ਾਮ ਲੱਗੂ ਸਾਡੇ ਸਾਡੀ ਸਰਕਾਰ ਤੇ, ਜਿਹਦੇ ਤੇ ਅਸੀਂ ਦਿਨ ਰਾਤ ਪ- ਸਾਡੇ ਐਮਐਲਏ ਤੇ ਜਿਹੜੇ ਕੱਖ ਨਹੀਂ ਕਰਦੇ, ਤੁੱਕੀ ਦੇ ਐਸਐਚਓ ਲਾਏ ਹੋਏ ਨੇ ਜਿਨ੍ਹਾਂ ਦੇ ਪੱਲੇ ਕੱਖ ਨਹੀਂ। ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ, ਜਿਹਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਚ ਹਮਲਾ ਕੀਤਾ ਸੀ, ਉਹਨੇ ਅਗਲੇ ਨੇ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨਾਂ 'ਚ ਹੱਲ ਕਰਤਾ ਸੀ। ਪੁਲਿਸ ਦੇ ਪੱਲੇ ਕੱਖ ਨਹੀਂ, ਪੁਲਿਸ ਵੀ ਇਹਨਾਂ ਨਾਲ ਰਲੀ ਹੋਈ ਆ। ਮੈਂ ਆਪਣਾ ਚੌਂਕ 'ਚ ਕਹਿੰਦਾ ਜੇ ਸਵੇਰੇ ਇੱਕ ਠੋਕ ਕੇ ਅੱਠ ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ, ਪਹਿਲਾਂ ਪੁੱਤ ਮਾਰਨਾ ਜੇ ਮੈਂ ਆਪਣਾ ਗਿਆਰਾਂ ਸਾਲਾਂ ਬਾਅਦ ਹੋਇਆ, ਉਸ ਤੋਂ ਬਾਅਦ ਆਪ ਪਿਓ ਨੂੰ ਮਾਰੂ, ਮਾਂ ਨੂੰ ਮਾਰੂ, ਘਰਤੀ ਨੂੰ ਮਾਰੂ ਤੇ ਸਾਰੀ ਜਾਇਦਾਦ ਮੈਂ ਕਹੂੰਗਾ ਮਾਨਾ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ, ਆਪਣੇ ਪੁੱਤ ਨਾਲ ਜਾਇਦਾਦ ਲਿਖਾ ਲਈ। ਆ ਵੀਡੀਓ 'ਚ ਲਾਈਵ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ, ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ। ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ।
ਉਹ ਕੱਖ ਨਹੀਂ ਜੇ ਕਰਨੀ। ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ। ਹੁਣ ਉਹਨੇ ਸਾਲੇ ਨੇ ਮੈਨੂੰ ਫਿਰ ਕਾਲ ਕਰਕੇ ਗੈਂਗਸਟਰ ਨੇ ਕਿਹਾ, ਓਏ ਉਹ ਮਾਰੇ, ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ। ਕੱਲ ਅੱਠ ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤੜਕੇ ਆਪਣਾ ਪਰਿਵਾਰ ਲੈ ਕੇ, ਵੇਖ ਲਿਓ। ਜੇ ਨਾ ਕਰੂੰਗਾ ਤੇ ਮੈਨੂੰ ਜੱਟ ਦਾ ਪੁੱਤ ਨਾ ਕਰੂੰਗਾ। ਇਲਜ਼ਾਮ ਪੰਜਾਬ ਸਰਕਾਰ ਤੇ, ਸੀਐਮ ਤੇ, ਸਾਰੇ ਪੰਜਾਬ ਪੁਲਿਸ ਦੇ। ਮੈਂ ਆਪਣੇ ਆਪ ਨੂੰ ਆਤਮ ਹੱਤਿਆ ਕਰੂੰਗਾ ਜੇ ਨਾ ਕਰੂੰਗਾ ਤੇ। ਕਿਉਂ ਜੱਟ ਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋਂ, ਜੱਟ ਦਾ ਪੁੱਤ ਸੀ ਵੀ ਇਹ ਝੂਠ ਮਾਰ ਗਿਆ। ਦੁਖੀ ਹੋਇਆ ਪਿਆ। ਮੇਰਾ ਘਰ ਵੇਖੋ, ਆ ਘਰ ਜੇ, ਆ ਘਰ ਜੇ ਜਿਹਨੂੰ ਜੇਲ੍ਹ ਬਣਾ ਰੱਖਿਆ ਜੇ। ਆ ਵੇਖੋ, ਆ ਵੇਖੋ, ਸਾਲਾ ਦੁਖੀ ਹੋਇਆ ਪਿਆ। ਨਾ ਮੇਰਾ ਪ- ਬੱਚਾ ਸਕੂਲੇ ਜਾ ਸਕਦਾ ਹੈ। ਆ ਵੇਖੋ, ਆ ਜੇਲ੍ਹ ਬਣਾਇਆ ਜੇ। ਆ ਜਿੰਦਾ ਤੱਕ ਮੈਂ ਜੇਲ੍ਹ 'ਚ ਰਹਿੰਦੇ ਆ। ਪੁਲਿਸ ਕਹਿੰਦੀ ਘਰੋਂ ਬਾਹਰ ਨਾ ਨਿਕਲੋ। ਕੀ ਕਰਾਂ? ਮੇਰੇ ਨਾਲ ਜੋ ਸਾਲੇ ਹੁਣ ਵੀ ਮੈਨੂੰ ਦਸ ਮਿੰਟ ਪਹਿਲਾਂ ਕਾਲ ਆਈ ਆ। ਉਹ ਲੱਖ ਲਾਹਨਤ ਹੈ ਉਹਦੇ ਸਾਈਬਰ ਕ੍ਰਾਈਮ ਤੇ, ਉਹ ਜਿਹੜੀ ਪੁਲਿਸ ਫੜ ਨਾ ਸਕੀ। ਪਹਿਲਾਂ ਮੇਰੇ ਘਰ ਡਕੈਤੀ ਹੋਈ, ਉਹ ਪੰਜ ਮਿੰਟ ਚ ਫੜਿਆ ਸੀ ਉਹ ਐਸਐਚਓ ਅਮਨਦੀਪ ਸਿੰਘ। ਉਹ ਮੈਂ ਸਲੂਟ ਮਾਰਦਾ ਉਹਨੂੰ। ਤੇ ਕੱਲ ਮੈਂ ਚੌਂਕ 'ਚ ਖਲੋ ਕੇ ਸਵੇਰੇ ਅੱਠ ਵਜੇ ਆਤਮ ਹੱਤਿਆ ਕਰਨੀ ਜੇ ਤੇ ਅੱਠ ਵਜੇ ਮੈਂ ਕਰੂੰਗਾ। ਮੈਂ ਲੱਖ ਲਾਹਨਤ ਸਰਕਾਰ ਤੇ ਦੇਣਾ। ਮੈਨੂੰ ਅਫਸੋਸ ਆ ਕਿ ਅਸੀਂ ਕਿਹਾ ਸੀ ਬਦਲਾਅ, ਉਹ ਬਦਲਾਅ, ਇਹੋ ਜਿਹੇ ਬਦਲਾਅ ਦੀ ਲੱਖ ਲਾਹਨਤ ਬਦਲਾਅ ਦੀ, ਲੱਖ ਲਾਹਨਤ ਇਹੋ ਜਿਹੇ ਬਦਲਾਅ ਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ। ਉਹ ਭਰਾਵੋ, ਮੈਂ ਕਿਸੇ ਪਾਰਟੀ ਦੀ ਹਮਾਇਤ ਨਹੀਂ ਕਰਦਾ, ਇੱਕ ਜੋਗੀ ਦੀ ਤਾਰੀਫ ਕਰਦਾ ਜਿਹਨੇ ਸਾ ਜਿਹਨੇ ਗੈਂਗਸਟਰ ਖਤਮ ਕਰ ਦਿੱਤੇ। ਉਹ ਮੈਂ ਜੋਗੀ ਨੂੰ ਸਲੂਟ ਕਰਦਾ। ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਕੁਛ ਨਹੀਂ। ਸਾਲੇ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਹਰਾਮ ਕੀਤਾ ਹੈ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਜੇ। ਪੰਜਾਬ ਪੁਲਿਸ ਫੇਲੀਅਰ, ਪੰਜਾਬ ਪੁਲਿਸ ਜੇ। ਸਿਕਿਉਰਿਟੀ, ਉਹ ਇਹੋ ਜਿਹੇ ਹਥਿਆਰ ਲੈਣ ਜਾਈਏ, ਉਹ ਦੋ ਮਹੀਨੇ ਪਰਮਿਸ਼ਨਾਂ ਚ ਲੰਘਾ ਦਿੰਦੇ ਆ। ਸਾਡੀ ਸਰਕਾਰ ਦਾ ਹਾਲਾਤ ਜੇ। ਇਹ ਤੋਂ ਵੱਧ ਮੈਂ ਕੁੱਖ ਨਹੀਂ ਜੇ ਕਹਿਣਾ। ਮੈਂ ਇੱਕੋ ਗੱਲ ਕਹੂੰਗਾ, ਮੈਂ ਤਿਆਰ ਬਤਿਆਰ ਆ। ਜੇਲ੍ਹ ਦੇ ਵਿੱਚ ਆ ਜੇਲ੍ਹ ਵਾਂਗੂ ਮੈਂ ਰਹਿ ਰਿਹਾ, ਮੈਂ ਚੌਂਕ 'ਚ ਖਲੋਤਾ ਆ। ਮੈਂ ਗੈਂਗਸਟਰਾਂ ਨੂੰ ਕਹਿੰਦਾ, ਮੇਰੀ ਵੇਖਣ ਦੇ ਹੋਣੇ ਵੀਡੀਓ, ਮੇਰੀ ਵੇਖਣ ਦੇ ਹੋਣੇ ਵੀਡੀਓ। ਓਏ ਤੁਸੀਂ ਕੱਲ ਮਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ। ਮਾਰੋ ਮੈਨੂੰ, ਮਾਰੋ ਮੈਨੂੰ ਜਿੰਨੇ ਮਾਰਨਾ। ਆ ਮੈਂ ਖੜਾ ਜੇ, ਆ ਖੜੇ ਜੇ ਚੌਂਕ ਦੇ ਵਿੱਚ। ਆਓ, ਕਹਿੰਦਾ ਨਾ ਸਾਲਿਆ ਤੇਰਾ ਪਰਿਵਾਰ ਪਹਿਲਾਂ ਮਰਨਾ, ਇਹੀ ਕੌਲਾਂ ਕਰਦੇ ਤੇ ਨਾ ਫੇਲੀਅਰ ਸਰਕਾਰ। ਖੜਾ ਮੈਂ ਇੱਥੇ, ਖੜਾ ਮੈਂ ਇੱਥੇ। ਮਾਰੋ, ਮਾਰੋ ਜਿੰਨੇ ਮਾਰਨਾ। ਕਿਸੇ ਦੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ, ਇੱਥੇ ਕੋਈ ਪੰਜਾਬ ਪੁਲਿਸ ਨਹੀਂ, ਕੋਈ ਸੀਐਮ ਨਹੀਂ। ਮਾਰੋ ਜਿੰਨੇ ਮਾਰਨਾ ਮੈਨੂੰ। ਆ ਖੜਾ ਜੇ ਮੈਂ ਚੌਂਕ ਦੇ ਵਿੱਚ।
ਆ ਖੜਾ ਜੇ, ਹੁਣ ਤੋਂ ਮੈਂ ਖੜਾ। ਮੇਰੀ ਲਾਈਵ ਵੀਡੀਓ ਤੇ ਤੁਸੀਂ ਗੈਂਗਸਟਰ ਹੋ ਵੀ ਕਹਿੰਦੇ ਜੇ ਨਾ, ਖੜਾ ਤੇ ਮੈਂ ਖੜਾ ਜੇ, ਜੀਣਾ ਹਰਾਮ ਕੀਤਾ ਜੇ ਤੁਸੀਂ। ਆ ਖੜਾ ਜੇ ਮੈਂ ਚੌਂਕ ਦੇ ਵਿੱਚ। ਆਓ, ਮੈਂ ਕੈਦ ਚੋਂ ਨਿਕਲ ਕੇ ਆਇਆ, ਮਾਰ ਦੋ ਮੈਨੂੰ, ਮਾਰੋ ਮੈਨੂੰ, ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ। ਆ ਮੇਰਾ ਚਾਚਾ ਮੇਰਾ ਸਾਥੀ ਸੀ, ਆ ਨਾਲ ਖੜਾ, ਮਾਰੋ। ਆ ਬੈਠੇ ਅਸੀਂ ਦੁਖੀ ਹੋ ਗਏ ਯਾਰ, ਚ- ਦੁਖੀ ਹੋ ਗਏ ਆ। ਉਹ ਦੁਖੀ ਆ ਮੈਂ ਪੰਜਾਬ ਤੋਂ, ਇਹਨਾਂ ਗੈਂਗਸਟਰਾਂ ਤੋਂ। ਇੱਕੋ ਭਰਾਵੋ, ਜੇ ਤੁਸੀਂ ਲੋਕ ਨਾ ਖੜੇ ਅੱਜ, ਅੱਜ ਮੈਂ ਮੇਰਾ ਪਰਿਵਾਰ ਮਰੂ, ਅੱਜ ਮੇਰਾ ਪਰਿਵਾਰ ਮਰੂਗਾ। ਪਰ ਗੱਲ ਯਾਦ ਰੱਖਿਓ, ਕੱਲ ਵਾਰੀ ਤੁਹਾਡੀ ਵੀ ਆਊਗੀ, ਕੱਲ ਵਾਰੀ ਤੁਹਾਡੀ ਵੀ ਆਊਗੀ। ਅੱਜ ਆ ਬੂਟੇ ਲਾਉਣ ਵਾਲਿਓ ਵੀਰੋ, ਤੁਹਾਡੀ ਬੜੀ ਮਿਹਨਤ ਆ ਪਿੰਡ ਵਾਲਿਓ। ਉਹ ਵੀਰੋ ਬੂਟੇ, ਉਹ ਬੂਟਿਆਂ ਦੀ ਛਾਂ ਵਾਲਾ ਨਹੀਂ ਰਹੂਗਾ ਕੋਈ। ਕੂ ਕੀ ਕਰੋਗੇ ਬੂਟੇ ਲਾ ਕੇ? ਹਾਲਾਤ ਬੂਟੇ ਲਾਉਣ ਦੇ ਨਹੀਂ, ਬੂਟੇ ਬਚਾਉਣ ਦੇ ਆ। ਬੂਟੇ ਉਹ ਪਹਿਲਾਂ ਤੇ ਘਰ ਦੇ ਬਚਾ ਲਈਏ, ਘਰ ਦੇ ਬਚਾ ਲਈਏ। ਧਮਕੀਆਂ ਤੋਂ ਤੰਗ ਆਇਆ ਪਿਆ। ਅਗਲੇ ਇਹੋ ਜੀ ਰਿਪੋਰਟ ਤੇ ਪੁਲਿਸ ਵਾਲਿਆਂ ਤੋਂ ਨਹੀਂ ਹੈਗੀ, ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਬਾਈ ਤੂੰ ਇੱਥੋਂ ਨਿਕਲਿਆ ਆ, ਤੇਰੀ ਕਰਤੂਤ ਹੀ ਲਾ ਲਿਆ ਈ, ਹੋਰ ਕਰ ਲਿਆ ਈ, ਵੇਖ ਲਈ ਪਹੁੰਚ। ਉਹ ਤੇ ਅਗਲੇ ਕਹਿੰਦੇ ਪੁਲਿਸ ਤੋਂ ਵੱਡੀ ਪਹੁੰਚ ਆ। ਜੇ ਪੁਲਿਸ ਦੀ ਪਾਵਰ ਆ, ਮੇਰੇ ਨਾਲ ਹੁਣੇ ਜਿਹੜੀਆਂ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ, ਕੱਢ ਕੇ ਪਬਲਿਕ ਪਲੇਸ ਕਰਾਓ, ਕਰਾਓ। ਹੈ ਹੀ ਕੱਖ ਨਹੀਂ ਪੱਲੇ ਤੁਹਾਡੇ, ਹੈ ਹੀ ਨਹੀਂ ਆ। ਆ ਖੜਾ ਜੇ ਜੱਟ, ਸ਼ਰੇਆਮ ਖੜਾ ਜੇ, ਸ਼ਰੇਆਮ ਖੜਾ ਜੇ ਜੱਟ। ਉਹ ਗੈਂਗਸਟਰ ਉਹ ਵੇਖਣ ਦਾ, ਸ਼ਰੇਆਮ ਜੱਟ ਖੜਾ। ਆਓ ਚੌਂਕ 'ਚ ਮਾਰੂ। ਪਰਿਵਾਰ ਮਾਰਨ ਦੀ ਗੱਲ ਕਰੋ, ਤੁਹਾਡੇ ਹੱਥੋਂ ਨਹੀਂ ਸਾਲਿਓ ਮਰਨ ਦਾ, ਮੈਂ ਆਪ ਮਾਰੂ। ਮੇਰਾ ਗਿਆਰਾਂ ਸਾਲਾਂ ਬਾਅਦ ਹੋਇਆ ਪੁੱਤ, ਇਕਲੌਤਾ ਪੁੱਤ, ਮੈਂ ਆਪ ਮਾਰੂ। ਮਾਰ ਕੇ ਆਪਣੀ ਘਰ ਦੀ ਮਾਰੂ, ਮਾਂ ਪਿਓ ਮਾਰੂ, ਉੱਤੋਂ ਆਪ ਮਾਰੂ। ਜੇ ਨਾ ਮਾਰਿਆ ਤੇ ਮੈਨੂੰ ਜੱਟ ਦਾ ਪੁੱਤ ਆ, ਮੈਂ ਚੌਂਕ।